Alo Hello I just need to say hello Obrigada. ਤੇ ਸਿਸਟਰੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮਹਿਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਗਾਉਂਦਾ ਸੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲਿਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ੇ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨਾਂ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉੱਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਰਹੇ ਹਮਜੇ ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰ ਦਿੱਤਾ ਆਪਣੇ ਆਪਣੇ ਆਪ ਗੋਲੀ ਮਾਰ ਦਿੱਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਜਿਹਦੇ ਘਰ ਆਇਆ ਕਹਿੰਦਾ ਘਰ ਹੀ ਪੈਂਦੀ ਹੈ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੁਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰ ਕਰਦੇ ਇਹਨੇ ਕਿਹਾ ਮੀਡੀਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੋ ਸਾਡੀ ਖੋਦ ਵੀ ਕਰ ਲਿਆ ਹਾਂਜੀ ਹਾਂਜੀ ਠੀਕ ਕਰ ਪੜੀ ਨੰਬਰ ਪਾ ਲਾਓ ਨੋਟ ਪਾ ਲਾਓ ਨੀ ਨਾ ਪੜੀ ਕਦੇ ਨਹੀਂ ਹੋਵੇ ਤੁਮ ਕਦੇ ਨਹੀਂ ਰੱਪੜਾ ਮੇਰੀ ਪਿਆਰ ਨੇ ਨਾ ਨਹੀਂ ਜਾਣੀ ਗਿੰਦੀ ਜਾਣੀ ਛੱਡ ਗਈ ਅੱਜ ਤੂੰ ਅਗਲਾ ਜਾ ਛੱਡ ਗਈ ਆ ਮੇਰੀ ਕੁੜੀਆ ਦੋਸਤ ਪੈਨੇਣਾ ਮੈਂ ਰੇਕਸ਼ਨ कु <laughs> ਕੀ ਨਾਮ ਹੈ ਤੁਹਾਡਾ ਵੀਰਨੰਦਰ ਭਾਰਾ ਸਿੰਘ ਜੀ ਕਿਹੜਾ ਪਿੰਡ ਹੈ ਜੀ ਇਹਰਾ ਮੈਂ ਖੁੱਥੀ ਹੈ ਜੀ ਕੀ ਗੱਲ ਬਾਤ ਹੋਈ ਗੱਲ ਬਾਤ ਹੋਈ ਸੀ ਸਰੇ ਸਾਹਿਬ 3:20 25 ਮਿੰਟ ਦਾ ਟਾਈਮ ਸੀ ਆ ਮੈਂ ਰੁਟੀਨ ਤਰ੍ਹਾਂ ਘਰੋਂ ਉੱਠਿਆ ਸੀ ਮੈਂ ਇਸ਼ਨਾਨ ਪਾਣੀ ਕਰਕੇ ਗੋਦਾ ਸਾਹਿਬ ਜਾਣਾ ਸੀ ਆ ਤੇ ਕੋਈ ਨਾ ਕਿਸੇ 3:25 ਤੋਂ ਲੈ ਕੇ 3:30 ਦੇ ਵਿੱਚ ਵਿੱਚ ਫਾਇਰ ਹੋਣ ਦੀ ਬਾਤ ਸਾਨੂੰ ਸੁਣਾਈ ਜੇ ਮੇਰਾ ਇੱਥੋਂ ਘਰ 200 ਮੀਟਰ ਦੂਰ ਆ ਇਕਦਮ ਜਿਵੇਂ ਇੱਧਰੋਂ ਆਏ ਆ ਤੇ ਉਦੋਂ ਫਾਇਰ ਕਰਨ ਵਾਲੇ ਤੇ ਉਫਰਾਰ ਹੋ ਗਿਆ ਸੀ ਆ ਆਣ-ਗਣ ਇਕੱਠਾ ਹੋ ਗਿਆ ਸੀ ਤੇ ਜਿਹੜਾ ਅੰਦਰੋਂ ਗੇਟ ਸੀ ਕਰਦਾ ਉਹ ਬੰਦ ਸੀਗਾ ਅੱਗ ਲੱਗਾ ਹੋਇਆ ਸੀ ਪਰ ਅਸੀਂ ਵਜਾਂ ਮਾਰੀਆਂ ਨੂੰ ਆਪਣੇ ਭਾਈ ਦੀ ਵਜਾਂ ਮਾਰੀਆਂ ਭਤੀਜੀ ਦੀ ਵਜਾਂ ਮਾਰੀ ਨਾਲ ਲੱਗੇ ਕੋਈ ਅੰਦਰ ਹੋਏਗਾ ਕਵਾਜ ਦੇਗਾ ਇਹਨਾਂ ਨਹੀਂ ਪਤਾ ਸਾਨੂੰ ਉਹਨਾਂ ਦੀ ਉਹਨਾਂ ਦੀ ਡੈਥ ਹੋ ਗਈ ਆ ਹਾਂਜੀ ਤੇ ਫਿਰ ਜਦੋਂ ਆਈਏ ਪੁੱਛੋਂ ਪੁੱਛ ਕੇ ਬਾਬਾ ਜਰਬਾਦ ਆਈਏ ਵੀ ਦਰਵਾਜ਼ਾ ਤੋੜ ਲਈਏ ਉਹਨਾਂ ਕਹਿੰਦੇ ਦਰਵਾਜ਼ਾ ਤੋੜ ਕੇ ਅੰਦਰ ਹੋਜੋ ਫਿਰ ਅਸੀਂ ਜੰਗਾ ਤੋੜਿਆ ਗੇਟ ਦਾ ਅੰਦਰ ਹੋਏ ਆ ਅੰਦਰ ਜਾ ਕੇ ਦੇਖਿਆ ਤਾਂ ਦੋਵੇਂ ਡੱਡ ਬਾਰੀਆਂ ਦੇ ਖੂਨ ਨਾਲ ਰੱਤ ਪਤ ਪਈਆਂ ਹੋਈਆਂ ਸੀ ਕਿੰਨੇ ਕੀਤੀ ਫਾਇਰਿੰਗ ਹਾਂਜੀ ਫਾਇਰਿੰਗ ਕਿੰਨੇ ਕੀਤੀ ਹੈ ਫਾਇਰਿੰਗ ਉਹਨਾਂ ਦੀ ਜਿਹੜੀ ਬੇਟੀ ਸਾਡ ਡੈਥ ਹੋਈ ਨਾ ਇਹਦਾ ਇਹਦਾ ਹਸਬੰਡ ਸੀ ਇਹਨਾਂ ਪਹਿਲਾਂ ਆਰਮੀ ਚ ਸਰਵਿਸ ਕਰਦਾ ਸੀ ਉਹਨਾਂ ਮਤਲਬ ਕੋਰਟ ਕੇਸ ਚੱਲਦਾ ਸੀਗਾ ਹਾਂਜੀ ਇਹ ਕਹਿੰਦਾ ਮੈਂ ਤੁਹਾਨੂੰ ਵਸਾਉਣਾ ਨਾ ਤੁਹਾਨੂੰ ਖਰਚਾ ਜਣਾਉ ਕੋਈ ਹੁੰਦਾ ਅੱਛਾ ਹਾਂ ਵੈਸੇ ਵੀ ਧੋਕੇਂ ਦੇ ਰਿਹਾ ਮੈਂ ਤੁਹਾਨੂੰ ਮਾਰ ਦਿੰਦਾ ਹਾਂ ਹਾਂਜੀ ਇਹ ਇਕੱਲਾ ਹੀ ਆਇਆ ਫਿਰ ਇਹ ਜਿਹਦਾ ਲੱਗਦਾ ਇਹ ਟੀ ਸੀ ਸੀ ਟੀ ਵੀ ਕੈਮਰੇਜ ਦੇ ਇਕੱਲਾ ਹੀ ਲੱਗਦਾ ਹਾਂਜੀ ਉਹਨਾਂ ਦੀ ਡੈਥ ਹੋ ਗਈ ਹੁਣ ਦੋਨਾਂ ਦੀ ਉਹਨਾਂ ਦੀ ਡੈਥ ਉਹਦਾ ਡੈਥ ਹੋਈ ਜਾਂਦੀ ਇਹ ਖੇਲੀ ਚੀਜ਼ਾਂ ਜਿਹੜੇ ਨੇ ਹਮਲਾ ਕੀਤਾ ਹੁਣ ਪੁਲਿਸ ਤੋਂ ਤਰਫੋਂ ਮਤਾਂਪੇ ਇੱਕ ਹੀ ਫੋਟੋ ਸਾਹਮਣੇ ਵਰਤੀ ਹੈ ਨਾ ਅੱਛਾ ਜੀ ਹਾਂਜੀ ਹੁਣ ਕੀ ਮੰਗਦੇ ਨੇ ਮਾਗੇ ਪ੍ਰਸ਼ੰਤ ਤੋਂ ਆਪਣੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਸਜ਼ਾ ਤੋਂ ਕਹਿੰਦੇ ਆਪਰੇ ਪਹਿਲਾਂ ਮਿਲ ਚੁੱਕੀ ਹੈ ਆਪਰੇ ਆਨੂੰ ਦੇ ਦਿਓ ਨਾ ਠੀਕ ਹੈ ਆਪਰੇ ਆਪ ਨੂੰ ਗੋਲੀ ਮਾਰਦੀ ਹੈ ਇਹ ਆਪਣੇ ਆਪ ਨੂੰ ਗੋਲੀ ਮਾਰੀ ਕਹਿੰਦੇ ਪਰ ਹੁਣ ਪਰ ਲੱਗਾ ਆਪਰੇ ਆਨੂੰ ਗੋਲੀ ਮਾਰਦੀ ਹੈ ਕੋਈ ਪੁਲਿਸ ਅਧਿਕਾਰੀ ਆਇਆ ਹੈ ਪੁਲਿਸ ਅਧਿਕਾਰੀ ਆਇਆ ਹੈ ਮੌਜੂਦਾ ਐਸਐਚਓ ਆਇਆ ਹੈ ਡੀਐਸਪੀ ਸਾਹਿਬ ਆਇਆ ਹੈ ਹੋਰ ਪਰਫੋਰਮੈਂਸ ਸੰਗਠਨ ਦੀ ਟੀਮ ਆਈ ਹੈ ਤਦ ਜਿਹੜੀ ਡ ਸਾਡੇ ਨਾਲ ਸਰਪੰਚ ਸਾਹਿਬ ਗਿਆ ਨਾਲੇ ਹੋਰ ਬੰਦਗੀ ਹੈ ਕਿੰਨੀ ਜਿਹੜੇ ਫਾਈਟਿੰਗ ਕੀਤੀ ਕੋਈ ਲਗਾ ਪਤਾ ਕਿੰਨੇ ਹੋਏ ਇਹ 9 ਰੋਡ ਫਾਇਰ ਹੋਇਆ ਜਿਵੇਂ ਇੱਕ ਅਣਚਲਿਆ ਤੇ 8-9 ਬਰਾਮਦ ਕਰ ਲਿਆ ਪੁਲਸ ਨੇ ਖਾਲੀ ਜਿਹੜੇ ਹਥਿਆਰ ਲੈ ਕੇ ਉਹ ਆਪਣੇ ਇਹਨਾਂ ਦੇ ਪਰਸਨਲ ਨਹੀਂ ਨਹੀਂ ਪਰਸਨਲ ਨਹੀਂ ਕਹਿੰਦੇ ਕੱਲ ਤੋਂ ਜੇਲ੍ਹ ਜੇਲ੍ਹ ਮਤਲਬ ਗੇਟ ਤੋਂ AK-47 ਜਿਹੜੀ ਚੋਰੀ ਹੋ ਗਈ ਪੁਲਿਸ ਉਤਰਾ ਪਰ ਲਗਾ ਸਾਨੂੰ ਅੱਛਾ ਜੀ ਤੇ ਕੱਲ ਤਾਂ ਲੈ ਕੇ ਘੁੰਮੜਿਆ ਤੱਕਦੇ ਉਹਨੂੰ ਕੋਈ ਰਿਕਵਰ ਨਹੀਂ ਕੀਤਾ ਉਹਨੂੰ ਐਡਾ ਵੱਡਾ ਨੁਕਸਾਨ ਕਰ ਗਿਆ ਉਹਦੀ AK-47 ਜਿਹੜੀ ਰਿਕਵਰੀ ਨਹੀਂ ਕੀਤੀ ਗਈ ਇਹਨਾਂ ਕੋਲ ਕੰਮ ਬੰਦਾ ਲੈ ਕੇ ਭੱਜੇ ਉਹਨੂੰ ਰਿਕਵਰੀ ਨਹੀਂ ਹੋਇਆ ਇਹ जींबली बनाओ जींबली बनाओ जींबली शॉर्ट कर शॉर्ट कर शॉर्ट करिया शॉर्ट करिया जींबली बनाओ लोगों को बनाओ वो चावल जरा बढ़िया है चावल जरा बढ़िया है अपना शराब बांटने के लिए अपने शॉटों के लिए बंदा कितने रहने वाला है इसी के लिए करके आशिका डालिए ਨਹੀਂ ਯਾਰ ਕੁਝ ਵੀ ਨਹੀਂ ਕਰਨਾ ਮੇਰਾ ਵਿਆਹ ਲੱਗ ਰਿਹਾ ਬਾਹਰ ਹੋ ਗਿਆ ਜੀ ਜੀ ਸਰ ਜਿਹੜਾ ਜਿਹੜਾ ਇਹਦਾ ਨਾਮ ਗਪੀਰ ਸਿੰਘ ਹੈ ਆ ਡਾਲੀਆ ਮਿਰਜ਼ਾਨਪੁਰ ਜਿਹੜਾ ਹੈਗਾ ਗੁਦਾਸਪੁਰ ਦੇ ਹੀ ਪੈਨ ਵਾਲਾ ਹੈਗਾ ਆ ਇੱਕ ਸਰਵਿਸਮੈਨ ਹੈਗਾ ਐਂਡ ਪ੍ਰੈਜੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰਿਆ ਸੀ ਜੀ ਆ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ ਤੋਂ ਵੈਪਨ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜਿਹੜੀ ਰਿਡਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਰ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ ਉਹ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ساری ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੀ ਅੱਗੇ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਸਜੀ ਟੀਮ ਐਸਐਸਜੀ ਐਂਡ ਐਸਓਜੀ ਦੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡੀਨੇਟਡ ਸਰਚ ਜਿਹੜਾ ਹੈਗਾ ਕੌਮਬਿੰਗ ਆਪਰੇਸ਼ਨ ਕੀਤਾ ਥੈਨ ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਐਚਓ ਸਾਹਿਬ ਇੱਥੇ ਸੇਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕਲੋਜ਼ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚਓ ਐਸਐਚਓ ਸਾਹਿਬ ਨੇ ਕੀਤੀ ਇਵਨ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਨਫਰਚਨੇਟਲੀ ਇਨ ਜਿਹੜਾ ਹੈਗਾ ਸੋਸ਼ਲ ਜੀ ਜੀ ਪਰ ਕਿਥੋਂ ਇੱਕ ਸੰਭਾਵ ਦੇਖੋ ਉਹ ਜੇਲ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੀਏ ਅਗੇ ਰੋਪੀ ਦਾ ਕੀ ਕਾਰਨ ਸੇ ਮਾਰਨ ਦਾ ਦੇਖੋ ਐਜ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਹੀਏ ਦੇਖ ਰਹੇ ਹੈਗੇ ਬਟ ਪ੍ਰਾਇਮਰ ਫੈਸਾਹੀ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਤੇ ਸਾਰੇ ਮਰਗ ਮਰਗ ਕੇ ਮਰ ਗਿਆ ਜੀ ਸਾਰੇ ਮਰ ਗਿਆ ਨਹੀਂ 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 ਜੀ ਐਜ ਆਫ ਨਾਊ ਹੁਜਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀਮ ਬੜੀ ਵੀ ਆਈਸੀ ਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਿੰਗ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਇਹਨ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੈਂਡਰ ਕਰ ਆਪਣੇ ਸਾਰੀ ਸਾਰੀ ਡੈਥ ਹੋ ਗਈ ਦੀ ਹਾਂ ਜੀ ਜੀ ਇਹਦੇ ਨਾਲ ਮਾਰੀ ਨਾ ਬੜਾ ਜਦੋਂ ਅਸੀਂ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਟ ਕਰੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦੇ ਬੋਲੀ ਮੈਂ ਕਾਰਨ ਕੀ ਲੱਗਾ ਕਿ ਸਸਨ ਨੂੰ ਸਰਪੰਚ ਦੇ ਦੇਖੋ ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ ਇਹ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲਦੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਰਿਸਿਡ ਹੈ ਇਸ ਕਰਕੇ ਜਿਹੜਾ ਹੈਗਾ ਉਹ ਹੈ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਸਓ ਸਿਟੀ ਐਂਡ ਐਸਪੀਡੀ ਸਾਭ ਦੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਤੁਸੀਂ ਇਹ ਵੀ ਆਈ ਸੀਰੀਆ ਚ ਆ ਕੇ ਜੜੀ ਕੋਈ ਹੋਰ ਫਰਦਰ ਡੈਮੇ ਕਿ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਿੰਗ ਕੀਤਾ ਹੈਗਾ ਐਂਡ ਪੂਰਾ ਕਨਿਊਨਸ ਕੀਤਾ ਹੈ ਅਨਫੋਰਚਨਟਲੀ ਥੀ ਦੈਟ ਵੀ ਬਟ ਕੋਈ ਵੀ ਤਰੀਕੇ ਦਾ ਉਹ ਸੌਦਾ ਡੈਮੇਜ ਹੈ ਉਹ ਨਹੀਂ ਹੋ ਸਕਿਆ ਜੀ ਥੈਂਕ ਯੂ ਉਹਦੇ ਲਈ ਜਿਹੜੇ ਹੈ ਜੀ ਟੀਮਾਂ ਨੇ ਕਾਫੀ ਚੰਗਾ ਕੰਮ ਕੀਤਾ ਠੀਕ ਹੈ ਜੀ ਸੋਰੀ ਥੈਂਕ ਯੂ